ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਲਾਡੀ, ਪੰਜਾਬ ਪ੍ਰਧਾਨ Shiv Sena Punjab. ਦੋਸਤੋ, ਜਿਵੇਂ ਕਿ ਸਭ ਨੂੰ ਪਤਾ ਹੈ ਕਿ ਅੱਜ ਲੁਧਿਆਣੇ ਦੇ ਵਿੱਚ ਜੋ ਸੰਦੀਪ ਥਾਪਰ ਜੀ ਦੇ ਕੁਝ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਆਏ ਵਿਅਕਤੀਆਂ ਨੇ ਕਾਤਿਲਾਨਾ ਹਮਲਾ ਕੀਤਾ, ਜਿਸ ਦੀ ਮੈਂ ਜਿੰਨੀ ਨਿੰਦਾ ਕਰਾਂ ਉਨੀ ਘੱਟ ਹੈ। ਦੋਸਤੋ, ਕਦੇ ਕਿਤੇ ਟਾਈਮ ਹੁੰਦਾ ਸੀ ਕਿ ਕਿਤੇ ਨਿਹੰਗ ਸਿੰਘਾਂ ਨੂੰ ਦੇਖ ਕੇ ਲੋਕ ਜਿਹੜੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਸੀ, ਪਰ ਅੱਜ, ਪਹਿਲਾਂ ਵੀ ਜਦੋਂ ਤੁਸੀਂ ਦੇਖਿਆ ਕਿਸਾਨੀ ਧਰਨਾ ਸੀਗਾ, ਉਦੋਂ ਲਗਾ ਲਓ ਨਿਹੰਗਾਂ ਦੁਆਰਾ ਇੱਕ ਵਿਅਕਤੀ ਦੇ ਹੱਥ ਪੈਰ ਵੱਢੇ ਗਏ, ਫਿਰ ਫਗਵਾੜੇ ਦੇ ਵਿੱਚ ਲਗਾ ਲਓ, ਤੇ ਤੀਜਾ ਅੱਜ ਜਿਹੜਾ ਇਹ ਕਿੱਡੀ ਵੱਡੀ ਜਿਹੜੀ ਇਹ ਮੈਂ ਇੱਕ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਵਿਅਕਤੀਆਂ ਦੀ ਸ਼ਰਮਨਾਕ ਜਿਹੜੀ ਘਟਨਾ ਹੈ, ਜਿੰਨੀ ਮੈਂ ਉਹਦੀ ਨਿਖੇਧੀ ਕਰਾਂ ਉਨੀ ਘੱਟ ਹੈ। ਸੋ ਦੋਸਤੋ, ਜਦੋਂ ਆਹ ਹੋਲਾ ਮਹੱਲਾ ਸਾਡੇ ਅਨੰਦਪੁਰ ਸਾਹਿਬ ਲੰਘਿਆ ਸੀ, ਉਦੋਂ ਵੀ ਕੁਝ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਵਿਅਕਤੀਆਂ ਦੁਆਰਾ ਆਪਣੀ ਦਹਿਸ਼ਤ ਫੈਲਾਈ ਜਾਂਦੀ ਸੀ। ਜਿਵੇਂ ਕਿ ਹੋਲੇ ਮਹੱਲੇ ਦੇ ਵਿੱਚ ਲੋਕ ਟੋਪੀਆਂ ਲਾ ਕੇ ਘੁੰਮਦੇ ਨੇ, ਉਹਨਾਂ ਦੇ ਸਿਰਾਂ ਤੋਂ ਟੋਪੀਆਂ ਲਾਹ ਕੇ ਬਰਛਿਆਂ 'ਤੇ ਟੰਗੀਆਂ ਜਾਂਦੀਆਂ ਸੀ। ਉਹ ਇੱਕ ਦਹਿਸ਼ਤ ਫੈਲਾਉਣ ਵਾਲੀ ਗੱਲ ਹੈ। ਸੋ ਅੱਜ ਇਹਨਾਂ ਨੇ ਦਿਖਾ ਦਿੱਤਾ, ਇਹ ਸਬੂਤ ਦੇ ਦਿੱਤਾ ਕਿ ਜਿਹੜੀ ਇਹਨਾਂ ਨੇ ਕਿੱਡੀ ਇੱਕ ਕਾਇਰਾਨਾ ਹਰਕਤ ਕੀਤੀ ਹੈ। ਦੋਸਤੋ, ਇੱਕ ਟਾਈਮ ਸੀਗਾ ਜਦੋਂ ਗੁਰੂ ਮਹਾਰਾਜ ਨੇ ਜਿਹੜਾ ਇਹ ਬਾਣਾ ਬਣਾਇਆ ਸੀ ਨਿਹੰਗਾਂ ਦਾ ਔਰ ਇਹਨਾਂ ਨੂੰ ਜਿਹੜੇ ਸ਼ਸਤਰ ਧਾਰਨ ਦੀ ਜਿਹੜੀ ਇੱਕ ਕਰਵਾਏ ਸੀ, ਉਦੋਂ ਦੌਰ ਸੀ ਇੱਕ, ਉਦੋਂ ਲੋੜ ਸੀ ਸਮੇਂ ਦੇ ਹਿਸਾਬ ਦੇ ਨਾਲ ਸ਼ਸਤਰਧਾਰੀ ਜਿਹੜਾ ਇੱਕ ਹੋਣਾ ਸਿੰਘ ਨੂੰ ਜ਼ਰੂਰੀ ਸੀ। ਗੁਰੂ ਸਾਹਿਬ ਨੇ ਜਿਵੇਂ ਫੌਜ ਬਣਾਈ ਸੀ, ਪਰ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਹੈ ਇਹਨਾਂ ਦੇ ਕੋਲ ਬਰਛੇ, ਕਿਰਪਾਨਾਂ, ਪਤਾ ਨਹੀਂ ਕੀ ਕੀ ਹੋਰ ਜਿਹੜਾ ਹੈ ਇਹ ਲੋਹਾ ਚੱਕਿਆ ਹੋਇਆ ਹੁੰਦਾ। ਸੋ ਦੋਸਤੋ, ਐਡੇ ਮਾਰੂ ਹਥਿਆਰ ਇਹਨਾਂ ਕੋਲ ਹੁੰਦੇ ਨੇ ਕਿ ਇਹ ਕਦੇ ਵੀ ਕਿਸੇ ਨੂੰ ਵੀ, ਕਿਸੇ ਟਾਈਮ ਵੀ ਕਿਸੇ ਵੀ ਘਟਨਾ ਨੂੰ ਅੰਜਾਮ ਦੇ ਸਕਦੇ ਨੇ। ਠੀਕ ਹੈ, ਮੈਂ ਹਰ ਇੱਕ ਨਿਹੰਗ ਸਿੰਘ ਨੂੰ ਮਾੜਾ ਨਹੀਂ ਕਹੂੰਗਾ, ਪਰ ਜਿਹੜੇ ਅੱਜ ਇਹ ਨਿਹੰਗ ਸਿੰਘਾਂ ਨੇ ਕਾਇਰਾਨਾ ਹਰਕਤ ਕੀਤੀ ਹੈ, ਉਹ ਵੀ ਇੱਕ ਬਾਣੇ ਦੇ ਵਿੱਚ ਸੀ। ਪਰ ਹੁਣ ਕਿਸੇ ਜਥੇਬੰਦੀ ਨੇ ਵੀ ਇਹ ਨਹੀਂ ਕਹਿਣਾ ਕਿ ਉਹ ਸਾਡੀ ਜਥੇਬੰਦੀ ਦੇ ਨਿਹੰਗ ਸੀ। ਸੋ ਮੈਂ ਅੱਜ ਇਹਨਾਂ ਲੋਕਾਂ ਨੂੰ ਚੇਤਾਵਨੀ ਦਿੰਦਾ, ਇਹੋ ਜਿਹੇ ਘਟੀਆ ਲੋਕਾਂ ਨੂੰ, ਜੇ ਤੁਸੀਂ ਆਪਣੇ ਇੱਕ ਬਾਪ ਦੀ ਔਲਾਦ ਹੋ, ਤੁਸੀਂ ਆਪਣੀ ਮਾਂ ਦਾ ਦੁੱਧ ਪੀਤਾ ਹੋਇਆ, ਤਾਂ ਤੁਸੀਂ ਦੱਸ ਕੇ ਆਪਣਾ ਸਮਾਂ ਬੰਨ੍ਹ ਕੇ ਆਓ, ਜਿੱਥੇ ਤੁਸੀਂ ਬੁਲਾਓਗੇ ਅਸੀਂ ਆਵਾਂਗੇ। ਮੈਂ ਸਾਰੇ ਨਿਹੰਗ ਸਿੰਘਾਂ ਨੂੰ ਨਹੀਂ ਕਹੂੰਗਾ ਔਰ ਕਿਸੇ ਵੀ ਹੋਰ ਜਥੇਬੰਦੀ ਨੂੰ ਨਹੀਂ, ਇਹੋ ਜਿਹੇ ਜਿਹੜੇ ਘਟੀਆ ਲੋਕ ਨੇ ਜਿਨ੍ਹਾਂ ਨੇ ਇਹ ਹਰਕਤ ਕੀਤੀ ਹੈ, ਮੈਂ ਉਹਨਾਂ ਨੂੰ ਚੈਲੰਜ ਕਰਦਾ ਖੁੱਲ੍ਹੇ ਤੌਰ 'ਤੇ। ਮੈਂ ਅੱਜ ਆਪਣਾ ਨੰਬਰ ਵੀ ਇਸ ਆਪਣੇ ਵੀਡੀਓ 'ਚ ਸ਼ੇਅਰ ਕਰਾਂਗਾ, ਜਿੱਥੇ ਤੁਸੀਂ ਕਹੋਗੇ ਉੱਥੇ ਅਸੀਂ ਆਵਾਂਗੇ। ਔਰ ਮੈਂ ਆਪਣੇ ਸਾਰੇ ਹਿੰਦੂ ਭਰਾਵਾਂ ਨੂੰ, ਜਿੰਨੇ ਵੀ ਸ਼ਿਵ ਸੈਨਿਕ ਨੇ ਜਾਂ ਹੋਰ ਸੰਗਠਨ ਚਲਾਉਂਦੇ ਨੇ, ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਪਾਰਟੀਆਂ ਜਿਹੜੀਆਂ ਸਾਡੀਆਂ ਨੇ, ਅਸੀਂ ਲੋਕ ਜਿਵੇਂ ਕਹਿ ਦਿੰਦੇ ਨੇ ਕਿ ਬਹੁਤ ਸ਼ਿਵ ਸੈਨਾ ਨੇ ਪੰਜਾਬ ਦੇ ਵਿੱਚ, ਕਿੰਨੀਆਂ ਸ਼ਿਵ ਸੈਨਾ ਬਣੀਆਂ ਹੋਈਆਂ ਨੇ? ਮੇਰਾ ਉਹਨਾਂ ਨੂੰ ਵੀ ਇੱਕੋ ਜਵਾਬ ਹੁੰਦਾ ਕਿ ਸ਼ਿਵ ਸੈਨਾ ਜਿੰਨੀਆਂ ਵੀ ਹੋਣ, ਕਰ ਤਾਂ ਧਰਮ ਦਾ ਹੀ ਕੰਮ ਰਹੀਆਂ। ਕੁਛ ਹੱਦ ਤੱਕ ਜਿਹੜੇ ਅਸੀਂ ਲੋਕ ਹੈ, ਨਾ ਸਰਕਾਰਾਂ ਨੂੰ ਰਾਸ ਆਉਂਦੇ, ਨਾ ਹੀ ਪੁਲਿਸ ਨੂੰ ਰਾਸ ਆਉਂਦੇ, ਕਿਉਂਕਿ ਅਸੀਂ ਲੋਕ ਹੱਕ ਸੱਚ ਦੀ ਗੱਲ ਕਰਦੇ ਹਾਂ, ਜੋ ਦੇਸ਼ ਵਿਰੋਧੀ ਲੋਕ ਹੈ ਉਹਨਾਂ ਦੇ ਖਿਲਾਫ ਬੋਲਦੇ ਹਾਂ ਅਤੇ ਬੋਲਦੇ ਰਵਾਂਗੇ ਵੀ। ਪਰ ਅੱਜ ਜਿਹੜਾ ਇਹ ਦੁੱਖ ਹੋਇਆ, ਜਿੱਥੇ ਮੈਂ ਪਿਛਲੇ ਕੁਝ ਦਿਨਾਂ ਤੋਂ ਦੇਖ ਰਿਹਾ ਸੀ ਕਿ ਲੁਧਿਆਣੇ ਦੇ ਵਿੱਚ ਵੀ ਹਿੰਦੂ ਸੰਗਠਨਾਂ ਦੇ ਜਿੰਨੇ ਅਹੁਦੇਦਾਰ ਨੇ, ਜਿਨ੍ਹਾਂ ਨੂੰ ਥ੍ਰੈਟ ਵਾਕਈ ਦੇ ਵਿੱਚ ਹੈਗਾ ਹੈ, ਉਹਨਾਂ ਦੇ ਕੋਲੋਂ ਵੀ ਜਿਹੜੇ ਉਹਦੇ ਨਵੇਂ ਸੀਪੀ ਸਾਹਿਬ ਆਏ ਨੇ, ਉਹਨਾਂ ਨੇ ਆ ਕੇ, ਪਹਿਲਾਂ ਵੀ ਜਦੋਂ ਆਏ ਸੀ ਮੈਂ ਦੇਖਿਆ ਸੀ ਉਦੋਂ ਵੀ, ਤੇ ਜਦੋਂ ਹੁਣ ਆਏ ਨੇ ਤਾਂ ਹੁਣ ਵੀ ਉਹਨਾਂ ਨੇ ਆ ਕੇ ਸਭ ਦੀਆਂ ਪਹਿਲਾਂ ਜਿਹੜੀਆਂ ਸੁਰੱਖਿਆਵਾਂ ਕਿਸੇ ਦੇ ਵਾਪਸ ਹੀ ਲੈ ਲਈਆਂ, ਕਿਸੇ ਦੀਆਂ ਘਟਾ ਦਿੱਤੀਆਂ। ਸੋ ਜੇਕਰ ਤੁਹਾਨੂੰ ਲੱਗਦਾ ਕਿਤੇ ਕਿ ਕਿਸੇ ਨੂੰ ਸੁਰੱਖਿਆ ਦੀ ਲੋੜ ਨਹੀਂ ਹੈ, ਤਾਂ ਤੁਸੀਂ ਕਮ ਸੇ ਕਮ ਉਹਨਾਂ ਨੂੰ ਆਪਣਾ ਅਸਲਾ ਲਾਇਸੈਂਸ ਤਾਂ ਉਹਨਾਂ ਦਾ ਤੁਸੀਂ ਇਸ਼ੂ ਕਰ ਦਿਓ। ਸੋ ਬੜੇ ਦੁੱਖ ਦੀ ਗੱਲ ਹੈ ਜੋ ਇਹ ਘਟਨਾਵਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਦਿਨ ਦਿਹਾੜੇ ਲੁਧਿਆਣੇ ਵਰਗੇ ਬਾਜ਼ਾਰ ਦੇ ਵਿੱਚ ਜਿੱਥੇ ਇੰਨਾ ਰਸ਼ ਸੀ, ਉੱਥੇ ਇਹਨਾਂ ਲੋਕਾਂ ਦੇ ਕਿੱਡੇ ਹੌਸਲੇ ਬੁਲੰਦ ਨੇ ਜਿਹੜੇ ਇਹਨਾਂ ਨੇ ਕਾਇਰਾਨਾ ਹਰਕਤ ਕੀਤੀ ਹੈ ਇਹ। ਸੋ ਮੈਂ ਦੁਬਾਰਾ ਤੁਹਾਡੇ ਵਰਗੇ ਬੁਜ਼ਦਿਲ, ਘਟੀਆ, ਡਰਪੋਕ, ਨਪੁੰਸਕ ਜਿਹੜੇ ਲੋਕ ਨੇ, ਜਿੰਨੇ ਮੈਂ ਮਾੜੇ ਸ਼ਬਦ ਬੋਲਾਂ ਉਹ ਵੀ ਤੁਹਾਡੇ ਲਈ ਘੱਟ ਨੇ। ਜੇ ਆਪਣੇ ਇੱਕ ਬਾਪ ਦੀ ਔਲਾਦ ਹੋ ਤੁਸੀਂ, ਕੋਈ ਵੀ ਇਹੋ ਜਿਹਾ ਜਿਹੜਾ ਕੰਮ ਕਰਨਾ ਚਾਹੁੰਦੇ ਹੋ, ਸਾਨੂੰ ਫੋਨ ਕਰੋ, ਦੱਸੋ ਕਿੱਥੇ ਆਉਣਾ, ਜੇ ਅਸੀਂ ਨਹੀਂ ਮਿਲੇ ਸਾਡੇ ਮੂੰਹ 'ਤੇ ਥੁੱਕ ਦਿਓ। ਪਰ ਤੁਸੀਂ ਬਹੁਤ ਘਟੀਆ ਕਾਇਰਾਨਾ ਹਰਕਤ ਕੀਤੀ ਹੈ, ਮਾੜੀ ਗੱਲ ਕੀਤੀ ਹੈ ਕਿ ਨਿਹੱਥੇ ਬੰਦੇ 'ਤੇ ਹਮਲਾ ਕੀਤਾ। ਔਰ ਦੂਜੀ ਮੈਂ ਗੱਲ ਕਹਾਂਗਾ, ਜੋ ਪੰਜਾਬ ਸਰਕਾਰ ਨੇ ਸ਼ਿਵ ਸੈਨਿਕਾਂ ਨੂੰ ਜਾਂ ਹਿੰਦੂ ਲੀਡਰਾਂ ਨੂੰ ਗਨਮੈਨ ਦਿੱਤੇ ਹੋਏ ਨੇ, ਕਿਆ ਉਹਨਾਂ ਨੂੰ ਜਦੋਂ ਗੋਲੀ ਚਲਾਉਣ ਦਾ ਉਹਨਾਂ ਨੂੰ ਤੁਸੀਂ ਔਡਰ ਹੀ ਨਹੀਂ ਦਿੱਤਾ ਹੋਇਆ, ਫਿਰ ਤੁਸੀਂ ਗਨਮੈਨ ਕਿਉਂ ਦਿੱਤੇ ਹੋਏ ਆ? ਪਹਿਲਾਂ ਸੁਧੀਰ ਸੂਰੀ ਜੀ ਦੇ ਪਿੱਛੇ ਗਨਮੈਨ ਐਂ ਖੜ੍ਹੇ ਸੀ ਜਿਵੇਂ ਪਤਾ ਨਹੀਂ ਕਿੰਨੇ ਕੁ ਉਹ ਵੀ, ਮੈਂ ਕਹਿੰਦਾ ਵੀ ਛੱਡ ਹੀ ਗੱਲਾਂ ਤੋਂ, ਇੰਨੇ ਤਰੀਕੇ ਨਾਲ ਅਸਲਾ ਪਾ ਕੇ ਖੜ੍ਹੇ ਸੀ। ਜਦੋਂ ਸੁਧੀਰ ਸੂਰੀ ਜੀ 'ਤੇ ਇੱਕ ਹਮਲਾ ਹੋਇਆ ਸੀ ਉਹਨਾਂ ਦੀ, ਜਦੋਂ ਸ਼ਹੀਦ ਹੋਏ ਸੀ ਉਹ, ਇੱਕ ਘਟੀਆ ਜਿਹੇ ਬੰਦੇ ਨੇ ਆ ਕੇ ਬੈਠਿਆਂ 'ਤੇ ਨਿਹੱਥਿਆਂ 'ਤੇ ਵਾਰ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ। ਉਦੋਂ ਉਹਨਾਂ ਦੇ ਪਿੱਛੇ ਜੋ ਸੁਰੱਖਿਆ ਕਰਮੀ ਖੜ੍ਹੇ ਸੀ, ਉਹਨਾਂ ਦੁਆਰਾ ਜਿਹੜੀ ਇੱਕ ਵੀ ਕਿਸੇ 'ਤੇ ਉਹਦੀ ਕਮ ਸੇ ਕਮ ਲੱਤ ਦੇ ਵਿੱਚ ਹੀ ਗੋਲੀ ਮਾਰ ਦਿੰਦੇ, ਮੈਂ ਤਾਂ ਵੀ ਮੰਨ ਜਾਂਦਾ। ਅੱਜ ਤੁਸੀਂ ਦੇਖਿਆ ਥਾਪਰ ਜੀ 'ਤੇ ਜਿਹੜਾ ਹਮਲਾ ਹੋ ਰਿਹਾ, ਗਨਮੈਨ ਉੱਥੋਂ ਸਾਈਡ 'ਤੇ ਚਲਿਆ ਜਾਂਦਾ। ਕਿਆ ਉਹਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਜਿਹਦੀ ਡਿਊਟੀ ਨਾਲ ਲਗਾਈ ਹੋਈ ਹੈ? ਕਿਆ ਉਹ ਉਹਨਾਂ ਦੇ ਕਿਸੇ ਦੇ ਇੱਕ ਦੇ ਵੀ ਕਮ ਸੇ ਕਮ ਲੱਤ 'ਚ ਹੀ ਗੋਲੀ ਮਾਰ ਦਿੰਦਾ? ਪਰ ਜਦੋਂ ਤੁਸੀਂ ਇਹ ਕੰਮ ਨਹੀਂ ਕਰਦੇ ਤਾਂ ਇਹਨਾਂ ਲੋਕਾਂ ਦੇ ਹੌਸਲੇ ਜਿਹੜੇ ਦਿਨ ਪ੍ਰਤੀ ਦਿਨ ਬੁਲੰਦ ਹੁੰਦੇ ਜਾ ਰਹੇ ਨੇ। ਆਏ ਦਿਨ ਜਿਹੜੇ ਇਹ ਹੈ ਕਿਸੇ ਨਾ ਕਿਸੇ ਹਿੰਦੂ ਲੀਡਰ ਨੂੰ ਟਾਰਗੇਟ ਕਰ ਰਹੇ ਨੇ। ਸੋ ਮਾਨਯੋਗ ਡੀਜੀਪੀ ਸਾਹਿਬ ਨੂੰ ਮੈਂ ਅਪੀਲ ਕਰੂੰਗਾ, ਮਾਨਯੋਗ ਸੀਐਮ ਸਾਹਿਬ ਨੂੰ ਅਪੀਲ ਕਰੂੰਗਾ ਕਿ ਜਿਹੜੇ ਇਹੋ ਜਿਹੇ ਲੋਕ ਨੇ, ਇੰਨੇ ਇੰਨੇ ਮਾਰੂ ਹਥਿਆਰ, ਕਿਰਪਾਨਾਂ, ਬਰਛੇ, ਨੇਜੇ ਚੱਕੀ ਫਿਰਦੇ ਨੇ ਸ਼ਰੇਆਮ, ਇਹਨਾਂ 'ਤੇ ਪਾਬੰਦੀ ਲਗਾਈ ਜਾਏ।
ਸਭ ਤੋਂ ਪਹਿਲਾਂ ਤਾਂ। ਔਰ ਜਿਹੜੇ ਤੁਸੀਂ ਗਨਮੈਨ ਦਿੱਤੇ ਹੋਏ ਨੇ, ਉਹਨਾਂ ਨੂੰ ਜਾਂ ਤਾਂ ਵਾਪਸ ਲੈ ਲਓ, ਜਾਂ ਤਾਂ ਫਿਰ ਜੇ ਦਿੱਤੇ ਹੋਏ ਨੇ ਤਾਂ ਉਹਨਾਂ ਨੂੰ ਕਿਹਾ ਜਾਵੇ ਕਿ ਜੇ ਕਿਸੇ ਵਿਅਕਤੀ ਤੇ ਕੋਈ ਹਮਲਾ ਹੁੰਦਾ ਤਾਂ ਉਹ ਜਵਾਬੀ ਕਾਰਵਾਈ ਕਰਨ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ। ਔਰ ਮੈਂ ਲਾਸਟ ਦੇ ਵਿੱਚ ਆਪਣੇ ਸਾਰੇ ਭਰਾਵਾਂ ਨੂੰ ਇੱਕ ਅਪੀਲ ਕਰੂੰਗਾ, ਜਿੰਨੇ ਵੀ ਹਿੰਦੂ ਸੰਗਠਨ ਚਲਾਉਂਦੇ ਨੇ, ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਇਕੱਠੇ ਹੋ, ਇਕੱਠੇ ਹੋ ਕੇ ਇਸ ਮਸਲੇ ਦਾ ਹੱਲ ਕੱਢੋ। ਨਹੀਂ ਆਏ ਦਿਨ ਕਿਸੇ ਨਾ ਕਿਸੇ ਵਿਅਕਤੀ ਦੇ ਨਾਲ ਇੱਦਾਂ ਹੁੰਦਾ ਰਹੇਗਾ। ਆਪਾਂ ਚੁੱਪ ਬੈਠੇ ਰਹਾਂਗੇ ਤਾਂ ਇਹਨਾਂ ਦੇ ਹੌਸਲੇ ਵਧਣਗੇ। ਹੁਣ ਇੱਟ ਦਾ ਜਵਾਬ ਜਿਹੜਾ ਪੱਥਰ ਦੇ ਨਾਲ ਦੇਣ ਦਾ ਸਮੇਂ ਆ ਚੁੱਕਿਆ ਏ। ਹੁਣ ਇਹ ਪਿੱਛੇ ਹਟਣ ਦਾ ਸਮਾਂ ਨਹੀਂ ਹੈ। ਸੋ ਮੈਂ ਅਪੀਲ ਕਰਾਂਗਾ ਭਰਾਵਾਂ ਨੂੰ ਸਾਰਿਆਂ ਨੂੰ, ਹਿੰਦੂ ਸੰਗਠਨ ਦੇ ਜਿੰਨੇ ਅਹੁਦੇਦਾਰ ਨੇ, ਕਿ ਇੱਕ ਮੰਚ ਤੇ ਇਕੱਠੇ ਹੋ, ਇੱਕ ਕਾਲ ਦਿਓ, ਪੰਜਾਬ ਬੰਦ ਦੀ ਕਾਲ ਦਿਓ, ਲੁਧਿਆਣਾ ਬੰਦ ਦੀ ਕਾਲ ਦਿਓ। ਅਸੀਂ ਜਿੰਨੇ ਵੀ ਸੰਗਠਨ ਹੈ ਸਾਰੇ ਉੱਥੇ ਪੁੱਜਾਂਗੇ ਆਪਣੇ ਆਪਣੇ ਸੰਗਠਨਾਂ ਨੂੰ ਲੈ ਕੇ। ਸੋ ਇਹਨਾਂ ਨੂੰ ਹੁਣ ਇੱਟ ਦਾ ਜਵਾਬ ਪੱਥਰ ਦੇਣ ਦਾ ਸਮੇਂ ਆ ਚੁੱਕਿਆ ਹੈ। ਸੋ ਇਹੋ ਜਿਹੇ ਬੁਜ਼ਦਿਲ ਘਟੀਆ ਲੋਕਾਂ ਨੂੰ ਮੇਰੀ ਦੁਬਾਰਾ ਇਹੀ ਚੇਤਾਵਨੀ ਹੈ, ਜੇ ਤੁਸੀਂ ਇੱਕ ਬਾਪ ਦੀ ਔਲਾਦ ਹੋ, ਆਪਣੀ ਮਾਂ ਦਾ ਦੁੱਧ ਪੀਤਾ ਹੋਇਆ, ਤਾਂ ਸਮਾਂ ਬੰਨ੍ਹ ਕੇ ਕਿਤੇ ਆਓ, ਫਿਰ ਪਤਾ ਲੱਗੂ ਕੌਣ ਕਿੰਨੇ ਪਾਣੀ 'ਚ ਹੈ। ਪਿੱਠ ਤੇ ਵਾਰ ਕਰਦੇ ਹੋ ਤੁਸੀਂ ਲੋਕ ਆ ਕੇ, ਨਿਹੱਥਿਆਂ ਤੇ ਵਾਰ ਕਰਦੇ, ਸ਼ਰਮ ਕਰੋ। ਜੈ ਹਿੰਦ, ਵੰਦੇ ਮਾਤਰਮ।